ਸਮਾਣਾ ਦੇ ਅੰਬੇਡਕਰ ਚੌਂਕ ਦੇ ਨਜ਼ਦੀਕ ਇੱਕ ਢਾਬੇ ਦਾ ਜਿਹੜਾ ਮਾਲਿਕ ਸੀ, ਉਹਦੇ ਨਾਲ ਮਾਰਕੁੱਟ ਹੋਈ ਸੀ। ਉਹਦੇ ਨਾਲ ਕੋਈ ਨਗਦੀ ਵੀ ਲੂਟ ਕੇ ਫਰਾਰ ਹੋ ਗਏ ਸੀ ਕੁਝ ਵਿਅਕਤੀ ਜੀ। ਮਾਮਲਾ ਦਰਜ ਹੋਇਆ ਥਾ, ਉਸ ਦੇ ਵਿੱਚ ਪੁਲਿਸ ਨੂੰ ਕਾਮਯਾਬੀ ਮਿਲੀ। ਇਸ ਲੂਟ ਖੋਹ ਦੇ ਮਾਮਲੇ ਦੇ ਵਿੱਚ ਪੰਜ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਦੋ ਨਾਬਾਲਿਗ ਹੈ ਔਰ ਤਿੰਨ ਹੈ, ਜਿਹਦੇ ਵਿੱਚ ਇੱਕ ਕਾਬੂ ਆ ਗਿਆ, ਦੋ ਨੂੰ ਅਜੇ ਪੁਲਿਸ ਨੇ ਗ੍ਰਿਫਤਾਰ ਕਰਨਾ ਹੈ। ਗੱਲਬਾਤ ਕਰਦੇ ਹਾਂ, ਐਸਪੀ ਸੌਰਵ ਜਿੰਦਲ ਜੀ ਹੈ।
ਜਿਵੇਂ ਤੁਹਾਨੂੰ ਅਹ, ਪਤਾ ਹੀ ਹੈ, ਤੇਰਾਂ ਤਰੀਕ ਨੂੰ ਰਾਤ ਨੂੰ ਦਸ ਸਾਢੇ ਦਸ ਵਜੇ ਜਦੋਂ ਹਰਸ਼ ਕੁਮਾਰ ਆਪਣਾ ਢਾਬਾ ਬੰਦ ਕਰਕੇ ਵਾਪਸ ਜਾ ਰਿਹਾ ਸੀਗਾ ਤਾਂ ਕਰੀਬ ਪੰਜ ਵਿਅਕਤੀਆਂ ਨੇ ਇਹਨੂੰ ਦੋ ਮੋਟਰਸਾਈਕਲ ਤੇ ਘੇਰਿਆ ਤੇ ਇਹਦੀ ਕੁੱਟਮਾਰ ਕੀਤੀ ਤੇ ਇਹ ਤੋਂ ਵੀਹ ਹਜ਼ਾਰ ਰੁਪਏ ਖੋਹ ਕੇ ਲੈ ਗਏ ਸੀ। ਇਸ ਮਾਮਲੇ ਦੇ ਵਿੱਚ ਅਸੀਂ ਤਿੰਨ ਨੰਬਰ ਮੁਕੱਦਮਾ ਸਿਟੀ ਸਮਾਣੇ ਦੇ ਵਿੱਚ ਦਰਜ ਕੀਤਾ ਸੀਗਾ ਤੇ ਤਿੰਨ ਸੌ ਤੇਈ ਇਕਤਾਲੀ ਤੇ ਤਿੰਨ ਸੌ ਉਨਾਸੀ ਬੀ ਇੱਕ ਸੌ ਅਠਤਾਲੀ ਉਣੰਜਾ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ। ਇਹਦੇ ਮਾਮਲੇ ਦੀ ਸੰਗੀਨਤਾ ਨੂੰ ਦੇਖਦੇ ਹੋਏ ਅਸੀਂ ਸਿ- ਸਿਟੀ ਸਮਾਣਾ ਤੇ ਸੀਆਈਏ ਸਮਾਣਾ ਦੀ ਸਪੈਸ਼ਲ ਟੀਮ ਬਣਾਈ ਸੀਗੀ, ਤਾਂ ਸਾਡੀ ਇਸ ਟੀਮ ਨੂੰ ਅੱਜ ਸਵੇਰੇ ਇੱਕ ਕਾਮਯਾਬੀ ਮਿਲੀ। ਅਸੀਂ ਇਹਦੇ ਵਿੱਚ ਤਿੰਨ ਜਿਹੜੇ ਵਿਅਕਤੀ ਅ, ਕਾਬੂ ਕੀਤੇ ਨੇ, ਉਹਨਾਂ ਦੇ ਵਿੱਚੋਂ ਇੱਕ ਫਤਿਹ ਸਿੰਘ ਹੈ ਤੇ ਦੋ ਨਾਬਾਲਗ ਨੇ ਤੇ ਬਾਕੀ ਦੋ ਦੋਸ਼ੀ ਹਲੇ ਰਹਿੰਦੇ ਨੇ, ਉਹਨਾਂ ਨੂੰ ਵੀ ਜਲਦ ਕਾਬੂ ਕਰ ਲਾਂਗੇ। ਇਹਨਾਂ ਤੋਂ ਵਾਰਦਾਤ 'ਚ ਵਰਤਿਆ ਇੱਕ ਚਾਕੂ ਤੇ ਇੱਕ ਮੋਟਰਸਾਈਕਲ ਰਿਕਵਰ ਹੋ ਗਿਆ।
ਟੋਟਲ ਇਹ ਪੰਜ ਤੇ ਮੁਜਰਮ?
ਟੋਟਲ ਪੰਜ ਸੀਗੇ, ਤਿੰਨ ਕਾਬੂ ਆ ਗਏ ਨੇ, ਦੋ ਰਹਿੰਦੇ ਨੇ।
ਇੱਕ ਜਿਹੜਾ ਹੈ, ਇਹ ਇਹ ਕਿੱਥੇ ਦਾ ਰਹਿਣ ਵਾਲਾ ਜਿਹੜਾ ਇੱਥੇ?
ਅ, ਇਹ ਜਿਹੜਾ ਇੱਕ ਹੈਗਾ, ਇਹ ਇਮਾਮਗੜ੍ਹ ਮੁਹੱਲੇ ਸਮਾਣੇ ਦਾ ਹੀ ਰਹਿਣ ਵਾਲਾ ਹੈ। ਇਹਦੇ ਤੇ ਪਹਿਲਾਂ ਵੀ ਇੱਕ ਕਾਰ ਖੋਹ ਦਾ ਮੁਕੱਦਮਾ ਕੁਰੂਕਸ਼ੇਤਰ ਦੇ ਵਿੱਚ ਮੁਕੱਦ ਦਰਜ ਹੈ ਤੇ ਪੰਦਰਾਂ ਕੁ ਦਿਨ ਪਹਿਲਾਂ ਇਹ ਜ਼ਮਾਨਤ ਤੇ ਆਇਆ ਸੀ।
ਜਿਹੜੇ ਬਾਕੀ ਮੁਲਜ਼ਮ ਹੈ, ਉਹ ਕਿੱਥੇ ਦੇ, ਇੱਥੇ ਦੇ ਹੈ?
ਬਾਕੀ ਵੀ ਇੱਥੋਂ ਦੇ ਹੀ ਨੇ, ਉਹਨਾਂ ਨੂੰ ਵੀ ਅਸੀਂ, ਉਹਨਾਂ ਦੇ ਵਿੱਚੋਂ ਦੋ ਨਾਬਾਲਗ ਹੈ, ਉਹਨਾਂ ਦੇ ਮੈਂ ਤੁਹਾਨੂੰ ਡਿਟੇਲ ਨਹੀਂ ਦੇ ਸਕਦਾ। ਬਾਕੀ ਜਿਹੜੇ ਦੋ ਨੇ, ਉਹਨਾਂ ਨੂੰ ਜਲਦੀ ਅਸੀਂ ਕਾਬੂ ਕਰ
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.